ਉੱਥੇ ਮੋਟਰਸਾਈਕਲ ਤੁਹਾਡੇ ਜਮ੍ਹਾਂ ਹੋਣਗੇ। ਓਨੀ ਦੇਰ ਤੱਕ ਤੁਸੀਂ ਉਹਨਾਂ ਨੂੰ ਮੋਟਰਸਾਈਕਲ ਸਾਈਡ ਤੇ ਲਗਾ ਕੇ ਉਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਇਸ ਵਾਸਤੇ ਗੁਰੂ ਸੰਗਤ ਨੂੰ ਬੇਨਤੀ ਆ ਕਿ ਉਹ
ਸੋ ਜੀ ਅੱਜ ਪਹੁੰਚਿਆ ਪਿੰਡ ਸ਼ੇਖ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਸੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਧੰਨ ਧੰਨ ਬਾਬਾ ਸ਼ੇਖ ਮੀਰ ਦੇ ਸਲਾਨਾ ਜੋੜ ਮੇਲੇ ਦੀਆਂ ਜਿਹੜੀਆਂ ਕੁਝ ਝਲਕੀਆਂ ਵਿਖਾਵਾਂਗੇ, ਕੁਝ ਤਸਵੀਰਾਂ ਵਿਖਾਵਾਂਗੇ। ਸੋ ਆਪਾਂ ਵੇਖ ਸਕਦੇ ਹਾਂ ਕਿੱਡਾ ਸੁੰਦਰ ਜਿਹੜਾ ਉਹ ਸਜਾਇਆ ਗਿਆ ਵਾ। ਸੋ ਤੁਸੀਂ ਦੇਖ ਰਹੇ Delhi Fateh T.V. ਸੋ ਚੈਨਲ ਸਬਸਕ੍ਰਾਈਬ ਕਰ ਦੇਣਾ ਔਰ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦੇਣਾ। ਸੋ ਆਪਾਂ ਵੇਖ ਸਕਦੇ ਹਾਂ ਕਿੱਡਾ ਖੂਬਸੂਰਤ ਜਿਹੜਾ ਉਹ ਨਜ਼ਾਰਾ ਵਾ। ਚਾਰੇ ਪਾਸੇ ਜਿਹੜਾ ਹਰਿਆਲੀ, ਹਰਿਆਲੀ ਦੇ ਵਿੱਚ ਜਿਹੜੀ ਇਹ ਦਰਗਾਹ ਵਾ ਬਾਬਾ ਸ਼ੇਖ ਮੀਰ ਜੀ ਦੀ। ਸੋ ਇੱਥੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਮਹਾਨ ਹਸਤੀਆਂ ਵੱਡੀਆਂ ਵੱਡੀਆਂ ਜਿਹੜੀਆਂ ਉਹ ਇੱਥੇ ਕਲਾਕਾਰ ਪਹੁੰਚਣਗੇ ਔਰ ਹਾਸ ਰਸ ਕਲਾਕਾਰ ਵੀ ਪਹੁੰਚਣਗੇ। 2 ਤੇ 3 ਸਾਉਣ ਨੂੰ ਜਿਹੜਾ ਇਹ ਮੇਲਾ ਆ, ਜਿਹੜੀ ਅੱਜ ਆਪਾਂ 2 ਸਾਉਣ ਨੂੰ ਜਿਹੜਾ ਉਹ ਵੀਡੀਓ ਪਾ ਰਹੇ ਹਾਂ। ਸੋ 2 ਤੇ 3 ਸਾਉਣ ਨੂੰ ਆਪਾਂ ਜਿਹੜਾ ਇਹ ਮੇਲਾ ਮਨਾਇਆ ਜਾਂਦਾ। ਸੋ ਇਲਾਕੇ ਦੀ ਸੰਗਤ ਔਰ ਪਿੰਡ ਸ਼ੇਖ ਦੀ ਸੰਗਤ ਦੇ ਸਹਿਯੋਗ ਨਾਲ। ਸੋ ਆਪਾਂ ਜਿਹੜਾ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਜਿਹੜਾ ਮੇਲੇ ਦੀਆਂ ਝਲਕੀਆਂ ਵਿਖਾਉਣੀਆਂ, ਕਿਉਂਕਿ ਮੇਲਾ ਜਿਹੜਾ ਉਹ ਸ਼ੁਰੂ ਹੋਣ ਹੀ ਵਾਲਾ ਵਾ। ਸੋ ਇਹ ਸੰਗਰਾਂਦ ਤੋਂ ਜਿਹੜਾ ਉਹ ਅਗਲੇ ਦਿਨ 2 ਦਿਨ ਮੇਲਾ ਹੁੰਦਾ ਵਾ। ਸੋ ਇੱਥੇ ਜਿਹੜੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਆ। ਸੋ ਆਪਾਂ ਹੁਣ ਅੰਦਰ ਜਾਵਾਂਗੇ, ਉੱਥੇ ਆਪਾਂ ਤੇ ਤੁਹਾਨੂੰ ਮੇਲੇ ਦੀਆਂ ਜਿਹੜੀਆਂ ਉਹ ਝਲਕੀਆਂ ਉਹ ਵਿਖਾਵਾਂਗੇ। ਇੱਥੇ ਆਪਾਂ ਐਂਟਰ ਕਰਾਂਗੇ ਅੰਦਰ। ਆਪਾਂ ਵੇਖ ਸਕਦੇ ਇੱਥੇ ਜਿਹੜਾ ਦੋਵਾਂ ਦਿਨਾਂ ਟੁੱਟ ਜਿਹਾ ਲੰਗਰ ਜਿਹੜਾ ਉਹ ਪਕੌੜੇ, ਚਾਹ ਔਰ ਜਲੇਬੀਆਂ ਵਗੈਰਾ ਦਾ, ਪ੍ਰਸ਼ਾਦਿਆਂ ਦਾ ਲੰਗਰ ਜਿਹੜਾ ਉਹ ਚੱਲਦਾ ਰਹਿੰਦਾ ਦੋਵੇਂ ਦਿਨ ਹੀ, 2 ਤੇ 3 ਸਾਉਣ ਨੂੰ। ਸੋ ਆਪਾਂ ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਔਰ ਅੰਦਰੋਂ ਝਲਕੀਆਂ ਵਿਖਾਉਂਦੇ ਹਾਂ ਤੁਹਾਨੂੰ ਮੇਲੇ ਦੀਆਂ। ਸੋ ਆਪਾਂ ਚੱਲਦੇ ਹਾਂ ਅੰਦਰ ਦਰਗਾਹ ਦੇ। ਸੋ ਜੇ ਪ੍ਰਬੰਧਕ ਜਨ ਆ, ਜਿਨ੍ਹਾਂ ਦੀ ਦੇਖ ਰੇਖ ਹੇਠ ਜਿਹੜਾ ਇਹ ਪ੍ਰੋਗਰਾਮ ਸਾਰਾ ਚੱਲਦਾ।
ਸੋ ਆਪਾਂ ਵੇਖ ਸਕਦੇ ਹਾਂ ਕਿਸ ਤਰ੍ਹਾਂ ਜਿਹੜਾ ਖੂਬਸੂਰਤ ਸਜਾਵਟ ਅੰਦਰ ਦੀ ਕੀਤੀ ਆ। ਸੋ ਜੀ ਮੇਲਾ 2 ਦਿਨ ਚੱਲੇਗਾ। ਸੋ ਆਪਾਂ ਖੂਬਸੂਰਤ ਸਜਾਵਟ ਵੇਖ ਸਕਦੇ ਹਾਂ। ਸੋ ਜੀ ਇੱਧਰ ਗੁਰੂ ਕਾ ਲੰਗਰ ਜਿਹੜਾ ਉਹ ਚੱਲ ਰਿਹਾ। ਸੋ ਇੱਥੇ ਠੰਡੇ ਪਾਣੀ, ਮਿੱਠੇ ਪਾਣੀ ਦੇ ਛਬੀਲ ਦਾ ਜਿਹੜਾ ਉਹ ਪ੍ਰਬੰਧ ਹੋ ਰਿਹਾ। ਸੋ ਇੱਥੇ ਜਿਹੜਾ ਲੰਗਰ ਦਾ ਪ੍ਰਬੰਧ ਆ।
Check, 3, 1. Check.
ਸੋ ਆਪਾਂ ਵੇਖ ਸਕਦੇ ਹਾਂ ਜੀ ਤੰਦੂਰ ਲੱਗੇ ਨੇ।
Check. Check, hello, testing one, check, hello, hello, check, hello, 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 check, hello, check, hello, hello, testing. Check, hello, hello.
ਸੋ ਜੀ ਕੁਛ ਤਸਵੀਰਾਂ ਸੀ ਮੇਲੇ ਦੀਆਂ। ਸੋ ਜੀ ਹੁਣ ਜਿਹੜਾ ਮੇਲਾ ਆ ਉਹ ਸ਼ੁਰੂ ਹੋ ਜਾਏਗਾ। 2 ਦਿਨ ਜਿਹੜਾ ਮੇਲਾ ਚੱਲਦਾ ਰਹੇਗਾ ਸੰਗਤਾਂ ਸਹਿਯੋਗ ਨਾਲ, ਔਰ ਜ਼ਰੂਰ ਸੰਗਤਾਂ ਦਰਸ਼ਨ ਦੇਣ। ਪਿੰਡ ਸ਼ੇਖ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਸੋ ਇੱਥੇ ਵੀਡੀਓ ਸਮਾਪਤ ਹੈ। ਅਗਲੀ ਵੀਡੀਓ ਤੁਹਾਨੂੰ ਜਦੋਂ ਕਲਾਕਾਰ ਲੱਗਣਗੇ, ਉਸ ਵੇਲੇ ਤੁਹਾਨੂੰ ਜਿਹੜੀ ਆ ਅਗਲੀ ਵੀਡੀਓ ਵੀ ਵਿਖਾਵਾਂਗੇ। ਸੋ ਤਦ ਤੱਕ ਲਈ ਸਤਿ ਸ੍ਰੀ ਅਕਾਲ।